ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਜੇ ਵੀਡੀਓ ਨੂੰ ਨਵਾਂ ਦੇਖਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਕਦੇ ਕਦੇ ਮਨ ਹੁੰਦਾ ਵੀ ਚਲੋ ਘਰ ਦਾ ਬਲੌਗ ਬਣਾਈਏ। ਵੈਸੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਆਪਣੀ ਸ਼ਾਪ ਹੈ ਕੱਪੜੇ ਦੀ, ਹਨਾ, ਆਪਣਾ ਦੁਕਾਨ ਦਾ ਕੰਮ ਹੈ, ਵਰਕ ਦਾ ਕੰਮ, ਆਪਾਂ ਉਸ ਤਰ੍ਹਾਂ ਦੀਆਂ ਵੀਡੀਓ ਲੈ ਕੇ ਆਉਂਦੇ ਹਾਂ। ਤੇ ਚਲੋ ਕਦੇ ਕਦੇ ਆਪਾਂ ਤੁਹਾਡੇ ਨਾਲ ਬਲੌਗ ਸ਼ੇਅਰ ਕਰਨ ਨੂੰ ਵੀ ਮਨ ਕਰਦਾ। ਜੇ ਆਪਾਂ ਤੁਹਾਨੂੰ ਵੀ ਆਪਣੀ ਜਿਹੜਾ ਕੋਠੀ ਦੇ ਉੱਤੇ ਲੈਂਟਰ ਦੇ ਉੱਤੇ ਨਾ ਪਾਣੀ ਖੜ ਗਿਆ ਸੀਗਾ, ਪਹਿਲਾਂ ਵੀਡੀਓ ਪਾਈ ਸੀ ਆਪਾਂ ਨੇ। ਚਲੋ ਫਿਰ ਆਪਾਂ ਮਿਸਤਰੀ ਨੂੰ ਕਿਹਾ ਹਨਾ ਵੀ ਪਹਿਲਾਂ ਪਾਣੀ ਜਿਹੜਾ ਹੁਣ ਉੱਤੇ ਖੜਨ ਦਾ ਨੁਕਸਾਨ ਹੀ ਹੁੰਦਾ ਵੀ ਚਲੋ ਪਹਿਲਾਂ ਹੁਣ ਉੱਪਰਲਾ ਜਿਹੜਾ ਕੰਮ ਹੈ ਉਹ ਕਲੀਅਰ ਕਰੋ, ਫਰਸ਼ ਲਾਓ, ਮਿੱਟੀ ਪਾਓ। ਹੁਣ ਆਪਾਂ ਦੇਖਦੇ ਹਾਂ ਵੀ ਕਿੰਨੀ ਕੁ ਮਿੱਟੀ ਪਾਤੀ ਤੇ ਫਿਰ ਆਪਾਂ ਜਾਂਦੇ ਹਾਂ ਉੱਧਰ ਕੋਠੇ ਤੇ। ਪਹਿਲਾਂ ਆਪਾਂ ਤੁਹਾਨੂੰ ਦਿਖਾਈਏ ਹਨਾ ਵੀ ਆਪਾਂ। ਚਲੋ ਜੀ, ਹੁਣ ਆਪਾਂ ਪਹਿਲਾਂ ਆਪਾਂ ਬਾਹਰੇ ਜਾ ਕੇ ਉਹਨਾਂ ਨਾਲ ਤੇ ਮਿਰਚਾਂ ਤੋੜ ਕੇ ਲਿਆਉਂਦੇ ਹਾਂ ਤੇ ਨਾਲੇ ਆਪਾਂ ਤੁਹਾਨੂੰ ਦਿਖਾਉਂਦੇ। ਇੱਥੇ ਆਪਣੇ ਬਾਥਰੂਮ ਬਣਾਉਣੇ ਨੇ। ਇੱਥੇ ਟੋਆ ਪੱਟਿਆ, ਦੇਖੋ ਮਿੱਟੀ ਬਹੁਤ ਨਿਕਲੀ ਇਹਦੇ ਵਿੱਚੋਂ। ਤੇ ਇੱਥੇ ਜਿਹੜੇ ਡੱਗ ਨੇ, ਨੀਚੇ ਡੱਗ ਬਣਨਗੇ ਤੇ ਉੱਪਰ ਬਾਥਰੂਮ ਬਣ ਜਾਣਗੇ, ਆਰਜੀ ਬਾਥਰੂਮ ਜਿਹੜੇ ਆਪਾਂ ਬਾਹਰ ਹੀ ਕਹਿ ਦਿੰਦੇ ਹਾਂ। ਵੈਸੇ ਕੋਠੀ 'ਚ ਵੀ ਹੈਗਾ, ਕੋਠੀ ਦੇ ਵਿੱਚ ਵੀ ਬਣਾਇਆ ਆਪਾਂ, ਪਰ ਐਂ ਵੀ ਚਲੋ ਨਹੀਂ ਬਰਤਨ ਦੇ ਵਿੱਚ ਸਹੀ ਲੱਗਦਾ ਜ਼ਿਆਦਾ ਹਨਾ, ਤੇ ਉਹ ਇੱਥੇ ਬਾਹਰੇ ਬਣਾਏ ਨਿੱਕ ਆਪਾਂ। ਇੱਥੇ ਆਪਣੀ ਆਹ ਬਰਾਂਡੇ ਦੇ ਪਿੱਛੇਲੇ ਪਾਸੇ ਦੁਕਾਨ ਹੈਗੀ ਤੇ ਇੱਧਰਲੇ ਪਾਸੇ ਆ ਗਿਆ ਮੱਝਾਂ ਵਾਲਾ ਤੇ ਨੀਰੇ ਵਾਲਾ, ਤੇ ਆਪਣੀ ਕੋਠੀ ਹੋ ਗਈ ਕਲੀਅਰ, ਬਸ ਤਕਰੀਬਨ ਤਿਆਰ ਹੋਣ ਜਾ ਰਹੀ ਹੈਗੀ। ਫਰਸ਼ ਰਹਿ ਗਏ ਉੱਪਰਲੇ ਤੇ ਨੀਚੇ। ਪਹਿਲਾਂ ਆਪਾਂ ਮਿਸਤਰੀ ਨੂੰ ਕਿਹਾ ਹਨਾ ਵੀ ਰੋਜ਼ ਮੌਸਮ ਖਰਾਬ ਹੋ ਜਾਂਦਾ, ਬੱਦਲ ਹੋ ਜਾਂਦੇ ਨੇ। ਬਾਕੀ ਪਹਿਲਾਂ ਇੱਧਰ ਤੁਹਾਨੂੰ ਦੁਕਾਨ ਦਾ ਦਿਖਾਉਂਦੇ ਆ ਕਿੰਨਾ ਕੁ ਕੰਮ ਹੋ ਗਿਆ। ਪਹਿਲਾਂ ਜਦੋਂ ਨਿਉਂ ਧਰੀ ਤੀ ਨਾ ਦੁਕਾਨ ਦੀ, ਐਂ ਲੱਗਦਾ ਸੀ ਵੀ ਛੋਟੀ ਜਿਹੀ ਦੁਕਾਨ ਹੈ, ਹੁਣ ਲੱਗਦਾ ਵੀ ਹਾਂ ਵਧੀਆ ਹੈ ਨਾ, ਕੋਈ ਜ਼ਿਆਦਾ ਛੋਟੀ ਨਹੀਂ ਹੈਗੀ। ਹਾਂ ਦੇਖੋ ਜੀ, ਇੱਥੇ ਆਪਣਾ ਪਾਣੀ ਆਉਂਦਾ ਸੀਗਾ ਘਰਾਂ ਦਾ ਤੇ ਹੁਣ ਜਿਹੜਾ ਦੇਖੋ ਇਹ ਸਿਸਟਮ ਹੈਗਾ। ਇਹ ਹੋ ਗਿਆ ਜੀ ਦੁਕਾਨ ਦਾ ਆਪਣਾ ਬਾਹਰਲਾ ਗੇਟ ਜਿਹੜਾ ਸੜਕ ਦੇ ਉੱਤੇ ਆ ਗਿਆ ਬਾਹਰਲੇ ਪਾਸੇ। ਲਓ ਜੀ, ਇਹ ਨਾ ਜੀ ਸਾਡੇ ਨਹਿਰੀ ਖਾਲ ਨਿਕਲਦਾ ਸੀ ਘਰੋਂ, ਪਹਿਲਾਂ ਓਪਨ ਸੀਗਾ ਉਹ ਜਿਹੜਾ ਸੀਗਾ, ਹੁਣ ਇਹਦੇ ਨਾਲ ਬੰਦ ਕਰਕੇ ਇਸ ਤਰ੍ਹਾਂ ਸੀਮਿੰਟਡ ਪੈਪ ਪਾਤੇ ਇਹਦੇ ਵਿੱਚ। ਇਹ ਹੈਗੇ ਨੇ ਵੀਹ ਤੋਂ ਪੱਚੀ, ਪੱਚੀ ਤੋਂ ਤੀਹ ਇੰਚ ਪੈਪ ਨੇਗੇ ਇਹ, ਪੱਚੀ ਤੀਹ ਇੰਚ ਫੁੱਟੇ ਪੈਪ ਨੇਗੇ ਜਿਹੜੇ ਹੁਣ ਐ ਪੈ ਗਏ, ਇਹਦੇ ਉੱਤੇ ਮਿੱਟੀ ਪੈ ਜੂਗੀ। ਬਾਕੀ ਚਲੋ ਵਧੀਆ ਹੀ ਹਨਾ, ਹੁਣ ਬੰਦ ਹੋ ਗਿਆ, ਸਹੂਲਤ ਹੁੰਦੀ ਹੈ, ਸਰਕਾਰ ਵਧੀਆ ਉਪਰਾਲਾ ਕਰ ਰਹੀ ਹੈਗੀ ਹਨਾ ਵੀ ਇਹ ਨਹਿਰੀ ਪਾਣੀ ਹੈ ਜਿਹੜਾ ਆਪਣੀ ਵਾਹਣਾਂ ਨੂੰ ਲੱਗਿਆ ਕਰੂਗਾ, ਆਪਾਂ ਨੂੰ ਵਧੀਆ ਹਨਾ, ਪਾਣੀ ਨੀਚੇ ਜਾਣਗੇ। ਤੇ ਬਾਕੀ ਇਹਦੇ ਵਿੱਚ ਹਨਾ ਸਫਾਈ ਵੀ ਰਹਿੰਦੀ ਹੈ, ਇੰਨੇ ਖਾਲ ਸਫਾਈ ਕਰਨੀ ਬਾਰ-ਬਾਰ ਬਹੁਤ ਔਖੇ। ਹੁਣ ਇਹ ਜਿਹੜੇ ਹੈਗੇ ਨੇ ਸੀਮਿੰਟਡ ਪੈਪ ਸਾਰੇ ਹਨਾ ਕਿਤੇ ਪਏ ਜਾ ਰਹੇ ਨੇ ਇਸ ਤਰ੍ਹਾਂ। ਇਹ ਆਪਣੇ ਵਾਹਣ ਦੇ ਵਿੱਚ ਦੀ ਨਿਕਲਦਾ ਸੀ, ਇੱਧਰਲੇ ਪਾਸੇ ਆਪਣਾ ਵਾਹਣ ਆ ਗਿਆ ਤੇ ਇਹਦੇ ਵਿੱਚ ਦੀ ਹਨਾ ਇਹ ਆਪਣੇ ਨੂੰ ਇਹਦੇ ਵਿੱਚ ਬਾਕੀ ਨੱਕੇ ਨੁੱਕੇ ਰੱਖੇ ਜਾਣਗੇ। ਦੇਖੋ ਇਸ ਤਰ੍ਹਾਂ ਹਨਾ ਬਹੁਤ ਡੂੰਘੇ ਪੈ ਗਏ ਇਹ, ਉੱਤੇ ਇਹਦੇ ਮਿੱਟੀ ਪੈ ਜੂਗੀ।
ਹੁਣ ਆਪਾਂ ਤੁਹਾਨੂੰ ਚਲੋ ਆਪਾਂ ਫੇਰ ਕੋਠੇ ਦੇ ਉੱਪਰ ਫੇਰ ਜਾਵਾਂਗੇ, ਆਪਾਂ ਦੇਖ ਕੇ ਆਵਾਂਗੇ ਕਿੰਨੀ ਕੁ ਮਿੱਟੀ ਪਾਤੀ। ਪਹਿਲਾਂ ਆਪਾਂ ਹੁਣ ਬਾਹਰੇ ਆਏ ਹਾਂ, ਮਿਰਚਾਂ ਤੋੜ ਕੇ ਲੈ ਜਾਈਏ। ਮਿਰਚਾਂ ਖਾਣ ਦਾ ਹੀ ਬਹੁਤ ਸ਼ੌਕੀਨ ਨੇ ਸਾਡਾ ਪਰਿਵਾਰ, ਰੋਟੀ ਨਾਲ ਮਿਰਚਾਂ ਸਾਰੇ ਖਾਂਦੇ ਨੇ। ਤੇ ਬਾਕੀ ਇਹ ਦੇਖੋ ਜੀ ਹੈਗੀ ਆਪਣੀ ਸਬਜ਼ੀ ਭਾਜੀ ਲੱਗੀ ਹੋਈ। ਦੱਸਿਓ ਜ਼ਰੂਰ ਜਿਹੜੇ ਭੈਣ ਵੀਰ ਵੀਰ ਖੇਤਾਂ 'ਚ ਰਹਿੰਦੇ ਨੇਗੇ ਹਨਾ, ਵੀ ਖੇਤਾਂ ਵਾਲਾ ਮਾਹੌਲ ਉਹਨਾਂ ਨੂੰ ਜ਼ਿਆਦਾ ਵਧੀਆ ਲੱਗਦਾ ਜਾਂ ਪਿੰਡ ਵਾਲਾ ਵਧੀਆ ਲੱਗਦਾ? ਕਿਉਂਕਿ ਖੇਤਾਂ ਦੇ ਵਿੱਚ ਐਂ ਹੁੰਦਾ ਜੀ ਸਹੂਲਤ, ਦੇਖੋ ਸਬਜ਼ੀ ਭਾਜੀ ਜਿਹੜੀ ਉਹ ਨੇੜੇ ਲੱਗੀ ਹੁੰਦੀ ਹੈ ਹਨਾ, ਆਪਾਂ ਸਬਜ਼ੀ ਭਾਜੀ ਤੋੜ ਕੇ ਜਦੋਂ ਮਰਜ਼ੀ ਆਪਾਂ ਬਣਾ ਸਕਦੇ ਹਾਂ, ਕਿਸੇ ਟਾਈਮ ਮਰਜ਼ੀ ਕੰਮ ਕਰ ਲਓ ਆ ਕੇ। ਜਿੱਦਾਂ ਹੁਣ ਮੈਂ ਦੁਕਾਨ 'ਤੇ ਆਉਂਦੀ ਹਾਂ, ਮੈਂ ਲੇਟ ਹੋ ਜਾਂਦੀ ਹਾਂ ਜੀ ਕਈ ਵਾਰੀ, ਅਤੇ ਵੈਸੇ ਤਾਂ ਮੇਰਾ ਟਾਈਮ ਹੈਗਾ ਸਹੀ ਫਿਕਸ ਸਾਢੇ ਪੰਜ ਪੌਣੇ ਛੇ ਆਉਣ ਦਾ, ਪਰ ਉਹ ਐਂ ਵੀ ਕਦੇ ਕਦੇ ਲੇਟ ਹੋ ਜਾਂਦੇ, ਚਲੋ ਕਸਟਮਰ ਹੁੰਦਾ ਹੈ ਨਾ, ਲੇਟ ਆਉਂਦੇ ਨੇਗੇ, ਟਾਈਮ ਲਵਾ ਦਿੰਦੇ ਨੇ। ਪਾਣੀ ਛੱਡਿਆ ਹੋਇਆ ਮਿਰਚਾਂ ਦੇ ਵਿੱਚ ਐਵੇਂ। ਦੇਖੋ ਜੀ ਮਿਰਚਾਂ ਨੇ ਜਿਹੜਾ ਵਧੀਆ ਫਲ ਚੱਕਿਆ ਹੋਇਆ ਹੈਗਾ, ਬਹੁਤ ਵਧੀਆ। ਤੋਂ ਜ਼ਿਆਦਾ ਮਿਰਚਾਂ ਖਾਂਦੀ ਹਾਂ ਜੀ, ਫਿਰ ਮੇਰੇ ਨਾਲ ਨਾ ਸਾਰਿਆਂ ਨੂੰ ਆਦਤ ਪੈ ਗਈ, ਜਦੋਂ ਮੈਂ ਮਿਰਚਾਂ ਤੋੜ ਕੇ ਲੈ ਜਾਂਦੀ ਹਾਂ ਜੀ, ਬਸ ਫਿਰ ਰੀਸ ਹੋ ਜਾਂਦੀ ਹੈ ਹਨਾ, ਦੇਖ ਕੇ ਸਾਰੇ ਮਿਰਚਾਂ ਖਾਣ ਲੱਗ ਗਏ। ਹੁਣ ਮਿਰਚਾਂ ਖਾਣ ਦੇ ਹੁਣ ਸਾਰੇ ਸ਼ੌਕੀਨ ਹੋ ਗਏ। ਵੈਸੇ ਚੰਗੀ ਗੱਲ ਹੈ ਜੀ ਮਿਰਚ, ਹਰੀ ਮਿਰਚ ਕੋਈ ਖਾਣੀ ਗਲਤ ਗੱਲ ਨਹੀਂ ਹੈਗੀ। ਬਾਕੀ ਹੁਣ ਜਦੋਂ ਆਪਦੇ ਲੱਗੀ ਹੋਈ ਹੁੰਦੀ ਹੈ ਨਾ ਘਰੇ, ਬਸ ਫਿਰ ਆਦਤ ਬਣ ਜਾਂਦੀ ਹੈ। ਹੁਣ ਰੋਟੀ ਪਾਉਣ ਤੋਂ ਪਹਿਲਾਂ ਉਹਦੀ ਮਿਰਚਾਂ ਯਾਦ ਆ ਜਾਂਦੀਆਂ ਨੇ, ਮਿਰਚਾਂ ਤੋੜ ਕੇ ਲਿਆਈਏ ਪਹਿਲਾਂ ਬਾਹਰੋਂ। ਤੇ ਦੱਸਿਓ ਹਨਾ ਜ਼ਰੂਰ ਜਿਨ੍ਹਾਂ ਦੇ ਖੇਤਾਂ 'ਚ ਘਰ ਨੇ ਵੀ ਉਹਨਾਂ ਨੂੰ ਖੇਤਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਲੱਗਦਾ ਜੀ। ਸਾਨੂੰ ਬਹੁਤ ਵਧੀਆ ਲੱਗਦਾ ਹੈਗਾ। ਪਹਿਲਾਂ ਅਸੀਂ ਪਿੰਡ ਦੇ ਵਿੱਚ ਰਹਿੰਦੇ ਹੁੰਦੇ ਸੀ, ਉਦੋਂ ਨਹੀਂ ਕੁਛ ਖੇਤਾਂ ਬਾਰੇ ਪਤਾ ਸੀ ਖੇਤਾਂ ਦਾ ਕੀ ਮਾਹੌਲ ਹੁੰਦਾ। ਹੁਣ ਜਿੱਦਾਂ ਦੇ ਅਸੀਂ ਨਾ ਖੇਤਾਂ 'ਚ ਆ ਗਏ, ਹੁਣ ਬਸ ਇਸ ਤਰ੍ਹਾਂ ਹੋਇਆ ਪਿਆ ਵੀ ਖੇਤ ਦੇ ਵਿੱਚ ਜਿਹੜੀ ਜਿਹੜੀ ਦੁਕਾਨ ਹੈ ਮੈਂ ਉਹ ਵੀ ਜਲਦੀ ਖੇਤ ਦੇ ਵਿੱਚ ਲੈ ਆਵਾਂ। ਪਾ ਲਈ ਵੈਸੇ ਦੁਕਾਨ ਤਾਂ ਹੋਏਗੀ ਕੰਪਲੀਟ। ਦੇਖੋ ਖੇਤਾਂ ਦੇ ਵਿੱਚ ਹਰਿਆਲੀ ਜੀ ਕਿੰਨਾ ਵਧੀਆ ਲੱਗਦਾ ਦੇਖੋ ਹਨਾ। ਆਪਣੀ ਜਿਹੜੀ ਮੱਕੀ ਬੀਜੀ ਪਈ ਹੈ, ਪਾਣੀ ਛੱਡ ਰੱਖਿਆ, ਬਾਕੀ ਵਾਹਣ ਲੋਕਾਂ ਨੇ ਵਾਹ ਕੇ ਵਿਹਲੇ ਛੱਡ ਰੱਖੇ ਨੇ, ਕਿਉਂਕਿ ਹਲੇ ਝੋਨਾ ਲੱਗਣ ਨੂੰ ਟਾਈਮ ਲੱਗਣਾ। ਇਹ ਹੈਗਾ ਜੀ ਆਪਣਾ ਮੱਝਾਂ ਦਾ ਚਾਰ, ਤੇ ਇਹ ਆਪਣੀ ਜਗ੍ਹਾ ਦੀ ਬੈਕ ਸਾਈਡ ਹੈ ਪਿੱਛੋਂ। ਚਲੋ ਜੀ ਵਧੀਆ ਖੁੱਲਾ ਮਾਹੌਲ ਹੈਗਾ ਖੇਤਾਂ ਦੇ ਵਿੱਚ, ਸਵੇਰੇ ਸਵੇਰੇ ਤੇ ਸ਼ਾਮ ਨੂੰ ਤਾਂ ਬਹੁਤ ਵਧੀਆ ਲੱਗਦਾ ਹੈਗਾ। ਸੈਰ ਕਰਦੇ ਹਾਂ ਜਦੋਂ ਵਧੀਆ ਖੁੱਲੀ ਹਵਾ ਮਿਲਦੀ ਹੈ। ਲੋ ਜੀ ਦੇਖੋ ਇਹ ਹੈਗਾ ਲੱਗਿਆ ਹੋਇਆ ਪੁਦੀਨਾ। ਗਰਮੀ ਦੇ ਵਿੱਚ ਜਿਹੜਾ ਪੁਦੀਨਾ ਬਹੁਤ ਰਾਹਤ ਮਿਲਦੀ ਹੈ ਪੁਦੀਨੇ ਨਾਲ ਹਨਾ। ਤੇ ਇਹਨੂੰ ਆਪਾਂ ਜੇ ਸ਼ਾਮ ਨੂੰ ਭਿਉਂ ਕੇ ਨਾ ਕੂਜੇ ਦੇ ਵਿੱਚ ਪਾ ਕੇ ਸਵੇਰੇ ਨੂੰ ਪੀਂਦੇ ਆਂਗੇ, ਨਾਲ ਤਾਂ ਲੀਵਰ ਸਹੀ ਰਹਿੰਦਾ ਜੀ, ਨਾਲੇ ਗਰਮੈਸ਼ ਨਹੀਂ ਰਹਿੰਦੀ ਹੈਗੀ। ਤੇ ਪੁਦੀਨਾ ਜਿਹੜਾ ਚਟਣੀ ਪੁਦੀਨੇ ਦੀ ਵੀ ਬਹੁਤ ਵਧੀਆ ਰਹਿੰਦੀ ਹੈਗੀ। ਇਹ ਅਸੀਂ ਇੱਥੇ ਸਾਡੇ ਲੱਗਿਆ ਹੋਇਆ ਮੋਟਰ ਕੋਲੇ, ਕਿਉਂਕਿ ਇੱਥੇ ਖਾਲ ਦਾ ਪਾਣੀ ਲੱਗਦਾ, ਜਿੰਨਾ ਇਹਨੂੰ ਪਾਣੀ ਲੱਗਦਾ ਸੀ ਉਨਾ ਜ਼ਿਆਦਾ ਫੈਲਰਦਾ, ਉਨਾ ਵਧੀਆ ਰਹਿੰਦਾ ਹੈਗਾ। ਇਹ ਖਾਲ ਦੇ ਉੱਤੇ ਲੱਗਿਆ ਹੋਇਆ। ਦੇਖਦੇ ਕਿਉਂ ਨਹੀਂ ਆਪਾਂ ਕੋਠੇ ਤੇ ਵੀ ਜਿਹੜੀ ਮਿੱਟੀ ਪਾਤੀ, ਕਿੰਨੀ ਕੁ ਪਾਤੀ, ਕਿੰਨਾ ਕੁ ਫਰਸ਼ ਰਹਿ ਗਿਆ, ਕੀ ਕੁਛ ਤਿਆਰੀ ਹੈ ਫਰਸ਼ ਦੀ। ਬਾਕੀ ਦੇਖਦੇ ਹਾਂ ਅੰਦਰ ਚੱਲਦੇ ਹਾਂ ਹੁਣ ਦੁਕਾਨ ਵਿੱਚ ਦੀ ਉਹ ਜਾਵਾਂਗੇ ਆਪਾਂ ਹੁਣ ਇੱਧਰ ਦੀ। ਇਹ ਵਾਲਾ ਗੇਟ ਆਪਣੇ ਘਰ ਨੂੰ ਨਿਕਲਦਾ।
ਮਿੱਟੀ ਪਾਉਣੀ ਸ਼ੁਰੂ ਹੀ ਕੀਤੀ ਇਹਨਾਂ ਨੇ, ਮੈਨੂੰ ਲੱਗਦਾ ਹਾਲੇ ਤਾਂ ਮਿੱਟੀ ਸਟਾਰਟ ਹੀ ਹੋਈ ਹੈ, ਮਸ਼ੀਨ ਮਸ਼ੂਨ ਕੱਸੀ ਹੋਈ ਹੈ। ਆਪਾਂ ਉੱਤੇ ਦੇਖ ਕੇ ਆਉਂਦੇ- ਹਾਂਜੀ, ਉੱਤੇ ਮੈਨੂੰ ਲੱਗਦਾ ਕਰਤੀ ਸੈਟਿੰਗ ਥੋੜ੍ਹੀ ਥੋੜ੍ਹੀ ਜਿਹੀ, ਮਿੱਟੀ ਸੁੱਟ ਕੇ ਸੈਟਿੰਗ ਜੀ ਕਰਤੀ, ਪਰ ਹਲੇ ਮੈਨੂੰ ਲੱਗਦਾ ਰਹਿੰਦਾ ਕੰਮ। ਚਲੋ ਮਿਸਤਰੀ ਨੂੰ ਕਿਹਾ, ਮਿਸਤਰੀ ਆਪਦੀ ਮਰਜ਼ੀ ਨਾਲ ਹੀ ਕੰਮ ਕਰਦੇ ਨੇ, ਜਿੰਨਾ ਉਹਨਾਂ ਨੂੰ ਠੀਕ ਲੱਗਦਾ ਉਹੀ ਕਰਦੇ ਨੇ ਉਹ। ਪਰ ਉਹ ਐਂ ਹੈਗਾ ਵੀ ਪਹਿਲਾਂ ਇਹ ਕੰਮ ਕਰਾ ਹੁੰਦਾ ਸੀ ਮਿੱਟੀ ਵਾਲਾ, ਕੋਠੇ 'ਤੇ ਕਾਗਜ਼ ਪਾ ਕੇ ਮਿੱਟੀ ਪਾ ਕੇ ਇਹ ਕੰਮ ਨਿਬੇੜਨਾ ਸੀ ਪਹਿਲਾਂ, ਕਿਉਂਕਿ ਨੁਕਸਾਨ ਹੀ ਹੁੰਦਾ ਲੈਂਟਰ 'ਤੇ ਵਾਰ-ਵਾਰ ਪਾਣੀ ਖੜ੍ਹਨ ਦਾ। ਅਸੀਂ ਇੱਕ ਦਿਨ ਕਿਹਾ ਜੀ ਵੀ ਤੁਸੀਂ ਹੈ ਨਾ ਵੀ ਪਹਿਲਾਂ ਆਹ ਕੰਮ ਨਿਬੇੜੋ, ਲੈਂਟਰ 'ਤੇ ਪਾਣੀ ਕਈ ਵਾਰੀ ਖੜ੍ਹ ਗਿਆ, ਸੇਮ ਸੂਮ ਆਉਣ ਲੱਗ ਜੂ। ਮਿਸਤਰੀ ਕਹਿੰਦੇ ਨਾ ਜੀ ਆਉਂਦੀ ਨਹੀਂ ਸੇਮ, ਆਪਾਂ ਸੀਮਿੰਟ ਵਧੀਆ ਪਾਇਆ ਹੋਇਆ ਹੈਗਾ। ਚਲੋ ਹੁਣ ਮਿਸਤਰੀ ਬਾਕੀ ਹੌਲੀ ਹੌਲੀ ਜੇ ਕੰਮ ਨਿਬੇੜਦੇ ਨੇ ਆਪਦੇ ਹਿਸਾਬ ਨਾਲ, ਕਿਉਂਕਿ ਕੰਮ ਜੇ ਇਹਨਾਂ ਨੇ ਕਈ ਤੋਰੇ ਹੋਏ ਨੇਗੇ ਪਿੰਡ ਦੇ ਵਿੱਚ। ਵਧੀਆ ਨੇ ਖੈਰ ਮਿਸਤਰੀ ਵਧੀਆ ਹੈ ਨਾ, ਕੋਠੀਆਂ ਆਪਣੇ ਪਿੰਡ ਦੇ ਵਿੱਚ ਕਈ। ਬਾਕੀ ਪਸੰਦ ਆਉਂਦਾ ਬਾਈ ਦਾ ਕੰਮ ਵਧੀਆ ਕਰਦੇ ਨੇ, ਖੈਰ ਸਫਾਈ 'ਤੇ ਕਰਦੇ ਨੇ, ਕੰਮ ਸੋਹਣਾ ਕਰਦੇ ਨੇ ਸਾਰਾ। ਬਾਕੀ ਹੈ ਨਾ ਕੋਠੀਆਂ ਦੀ ਡਿਜ਼ਾਇਨਿੰਗ ਜੇ ਹੁਣ ਚਲੋ ਨਕਸ਼ੇ ਵਾਲਿਆਂ ਨੇ ਵੀ ਵਧੀਆ ਬਣਾ ਕੇ ਦਿੱਤੀ ਸੀਗੀ ਆਪਾਂ ਨੂੰ ਕੋਠੀ। ਜ਼ਰੂਰ ਦੱਸਿਓ ਤੁਸੀਂ ਕਮੈਂਟਾਂ ਦੇ ਵਿੱਚ ਆਪਣੀ ਜਿਹੜੀ ਕੋਠੀ ਬਣਾਈ ਹੈ ਕਿਸ ਤਰ੍ਹਾਂ ਦੀ ਲੱਗਦੀ ਹੈ। ਵੈਸੇ ਪਸੰਦ ਸਾਰਿਆਂ ਨੂੰ ਆਉਂਦੀ ਹੈ, ਜਦੋਂ ਵੀ ਕੋਈ ਸੜਕ 'ਤੇ ਭੈਣ ਭਾਈ ਲੰਘਦਾ ਜਾਂ ਮੇਰੇ ਕੋਲ ਕੋਈ ਕਸਟਮਰ ਆਉਂਦਾ ਦੁਕਾਨ 'ਤੇ, ਜਦੋਂ ਪੁੱਛਦਾ ਵੀ ਜਿਹੜੀ ਉਰਲੀ ਕੋਠੀ ਹੈ ਉਹ ਤੁਹਾਡੀ ਸੋਡੀ ਬਣਾਈ ਹੈਗੀ, ਅਤੇ ਫਿਰ ਬੜੀ ਖੁਸ਼ੀ ਹੁੰਦੀ ਹੈ ਵੀ ਹਾਂ ਦੇਖੋ ਆਪਣੀ ਜਗ੍ਹਾ ਇਹਨੂੰ ਪਸੰਦ ਆਈ ਹੈ, ਕਿਉਂਕਿ ਜਿਹੜਾ ਨਕਸ਼ਾ ਬਣਾਇਆ ਸੀਗਾ ਉਹ ਆਪਾਂ ਨੇ ਆਪ ਹੀ ਪਸੰਦ ਕੀਤਾ ਸੀਗਾ। ਅਤੇ ਬਾਕੀ ਜਿਹੜੀ ਵਿੱਚ ਉਹਦੇ ਚੇਂਜ ਕਰਨਾ ਕੁਛ ਪਿਆ ਸਾਰਾ ਕੁਛ ਹੈ ਨਾ, ਫਿਰ ਮਿਸਤਰੀ ਨੇ ਆਪਣੇ ਦੱਸਣ ਦੇ ਹਿਸਾਬ ਨਾਲ ਹੈ ਨਾ ਉਹ ਸਾਰਾ ਕੁਛ ਸਹੀ ਕਰਕੇ ਦਿੱਤਾ। ਬਾਕੀ ਨਕਸ਼ੇ 'ਤੇ ਹੈ ਨਾ ਆਪਾਂ ਆਪਣੀ ਮਰਜ਼ੀ ਨਾਲ ਵੀ ਚਲੋ ਉੱਧਰ ਉੱਧਰ ਹੀ ਕਿਵੇਂ ਸਾਨੂੰ ਐਂਟਰੀ ਗੇਟ ਦੀ ਜਿਹੜਾ ਇੱਕੋ ਹੀ ਦਿੱਤਾ ਸੀਗਾ ਨਕਸ਼ੇ ਦੇ ਵਿੱਚ ਬਣਾ ਕੇ ਸਾਰਾ, ਸਾਰੇ ਕਮਰਿਆਂ ਦਾ ਆਪਾਂ ਕੋਈ ਗੇਟ ਬਾਹਰ ਨਹੀਂ ਰੱਖਿਆ ਹੈਗਾ। ਬਸ ਠੀਕ ਜਿਹਾ ਨਹੀਂ ਲੱਗਿਆ, ਐਂ ਹੋਊਗਾ ਵੀ ਚਲੋ ਬੰਦ ਜਿਹੀ ਓ ਚਾਹੀਦੀ ਹੈਗੀ ਕੋਠੀ ਤਾਂ, ਕਿਉਂਕਿ ਆਪਾਂ ਨੇ ਹੁਣ ਉੱਧਰ ਬਣਾ ਲਈ ਜਗ੍ਹਾ, ਦੇਖੋ ਉਹ ਬਰਾਂਡਾ ਪਾ ਲਿਆ ਜਿਹੜਾ ਹੁਣ ਮੂਹਰੇ ਉਹਦੇ ਦੁਕਾਨ ਹੈ, ਕਿਉਂਕਿ ਮੈਨੂੰ ਪਤਾ ਹੈਗਾ ਵੀ ਰਿਹਾ ਤਾਂ ਸਾਰਾ ਦਿਨ ਉੱਥੇ ਹੀ ਕਰਾਂਗੇ, ਕਿਉਂਕਿ ਦੁਕਾਨ 'ਚ ਹੀ ਰਹਿਣਾ ਹੈਗਾ। ਉਸ ਤੋਂ ਬਾਅਦ ਬਾਕੀ ਉੱਥੇ ਬਰਾਂਡੇ 'ਚ ਰਿਹਾ ਕਰਾਂਗੇ। ਅਤੇ ਵੀ ਚਲੋ ਬੰਦ ਜਿਹੀ ਚਾਹੀਦੀ ਹੈ, ਬਾਹਲਾ ਕਾਹਨੂੰ ਹੁਣ ਉਹ ਕਰਨਾ ਗਾ। ਇੱਕ ਬਸ ਜਿਹੜਾ ਰਸੋਈ ਦਾ ਗੇਟ ਹੈਗਾ ਉਹ ਆਪਾਂ ਨੇ ਕਹਿ ਕੇ ਰਖਵਾਇਆ ਵੀ ਇੱਕ ਗੇਟ ਤਾਂ ਬਾਹਰਲੇ ਪਾਸੇ ਚਾਹੀਦਾ। ਜਿਵੇਂ ਅਸੀਂ ਕਹਿੰਦੇ ਰਹੇ ਮਿਸਤਰੀ ਉਸ ਹਿਸਾਬ ਨਾਲ ਕਰਦੇ ਰਹੇ। ਬਾਕੀ ਥੋੜ੍ਹਾ ਜਿਹਾ ਕੰਮ ਘੱਟ ਨਿਮੇੜਦੇ ਨੇਗੇ, ਕਿਉਂਕਿ ਨਿਮੇੜਦੇ ਤਾਂ ਹੈਗੇ ਨੇਗੇ, ਬਾਕੀ ਐਂ ਵੀ ਕੰਮ ਜੇ ਕਈ ਤੋਰੇ ਹੋਏ ਨੇ। ਬਾਕੀ ਐਂ ਵੀ ਹੈ ਨਾ ਟਾਈਮ ਤਾਂ ਲੱਗਦਾ ਹਰੇਕ ਕੰਮ ਨੂੰ, ਬਾਕੀ ਜਦੋਂ ਕੋਈ ਛੇੜਾ ਛਿੜ ਜਾਂਦਾ ਫਿਰ ਤਾਂ ਹੌਲੀ ਹੌਲੀ ਪੂਰ ਚੜ੍ਹਦਾ ਹੀ ਹੈਗਾ, ਛੇੜਾ ਛਿੜਨ ਤੱਕ ਹੀ ਹੁੰਦਾ, ਉਦੋਂ ਆਪਾਂ ਨੂੰ ਐਂ ਹੁੰਦਾ ਹੈਗਾ ਵੀ ਕਦ ਛੇੜਾ ਛਿੜੂਗਾ। ਬਾਕੀ ਜਦੋਂ ਛੇੜਾ ਛੇੜ ਲੈਂਦੇ ਹੈਗੇ ਉਦੋਂ ਤਾਂ ਕੋਈ ਵੀ ਕੰਮ ਹੈ ਟਾਈਮ ਨਾਲ ਪੂਰ ਚੜ੍ਹ ਹੀ ਜਾਂਦਾ ਹੌਲੀ ਹੌਲੀ। ਚਲੋ ਜੀ ਪਰਮਾਤਮਾ ਨੇ ਕਿਰਪਾ ਕੀਤੀ, ਇਹ ਦਿਨ ਮਸਾਂ ਜੇ ਲਿਆਂਦਾ ਹੈ ਨਾ ਵਾਹਿਗੁਰੂ ਨੇ, ਬਹੁਤ ਆਸਾਂ ਦੀਆਂ ਹੈਗੀਆਂ ਵੀ ਕਦੋਂ ਜਗ੍ਹਾ ਬਣੂਗੀ। ਅਤੇ ਹੁੰਦਾ ਹੀ ਹੈ ਜੀ ਸਾਰਿਆਂ ਨੂੰ, ਹਰ ਇੱਕ ਨੂੰ ਹੁੰਦਾ ਗਾ ਵੀ ਚਲੋ ਜਗ੍ਹਾ ਦਾ ਜਿਹੜਾ ਬਹੁਤ ਜ਼ਰੂਰੀ ਅੱਜ ਕੱਲ੍ਹ ਜਗ੍ਹਾ ਦੀ ਰਹਿ ਗਿਆ ਹੈ ਨਾ ਜ਼ਿਆਦਾਤਰ ਤਾਂ ਵੀ ਜਗ੍ਹਾ ਹੁਣ ਨਵੀਂ ਹਰ ਇੱਕ ਕੋਈ ਕਹਿੰਦਾ ਗਾ। ਹੁਣ ਹ ਸਾਰੇ ਪਹਿਲਾਂ ਜਦੋਂ ਸਾਡੇ ਮੇਰਾ ਵਿਆਹ ਹੋਇਆ ਹੋਇਆ ਸੀ ਨਾ, ਸਾਡੇ ਪਿੰਡ ਦੇ ਵਿੱਚ ਮਤਲਬ ਕਿਸੇ ਦੀ ਕੋਠੀਆਂ ਦੀਆਂ ਚੁਬਾਰੇ ਨਹੀਂ ਪੈਂਦੇ ਸੀਗੇ ਉਰੇ। ਹੁਣ ਤਾਂ ਉੱਥੇ ਅਸੀਂ ਪੌੜੀਆਂ ਛੱਤ ਲੈਂਦੇ ਹਾਂ। ਵੈਸੇ ਸਾਨੂੰ ਨਾ ਵਹਿਮ ਹੀ ਹੈਗਾ, ਸਾਡੇ ਪਿੰਡ ਦੇ ਵਿੱਚ ਨੇ ਜਿਹੜੇ ਚੁਬਾਰੇ ਨਹੀਂ ਪੈਂਦੇ, ਬਸ ਪੌੜੀਆਂ ਛੱਤੀਆਂ ਜਾਂਦੀਆਂ ਨੇ ਇਕੱਲੀਆਂ, ਬਹਿਣੀਵਾਲ ਗੋਤ ਹੈ ਜਿਹੜਾ। ਬਾਕੀ ਜਿਹੜੇ ਹੋਰ ਗੋਤ ਦੇ ਘਰ ਰਹਿੰਦੇ ਨੇ ਉਹ ਚੁਬਾਰੇ ਪਾਈ ਵੀ ਜਾਂਦੇ ਨੇਗੇ, ਪਰ ਉਹ ਐਂ ਹੈਗਾ ਵੀ ਅਸੀਂ ਉੱਪਰੋਂ ਡਿਜ਼ਾਇਨਿੰਗ ਹੋ ਜਾਂਦੀ, ਛੱਤ ਤਾਂ ਡਬਲ ਹੋ ਜਾਂਦੀ, ਪਰ ਇੰਨਾ ਵਹਿਮ ਹੈ ਵੀ ਉੱਤੇ ਕਮਰੇ ਨੇ ਜਿਹੜੇ ਉਹ ਨਹੀਂ ਪਾਉਂਦੇ ਹੈਗੇ ਸਾਡੇ ਪਿੰਡ ਦੇ ਲੋਕ, ਜਿਹੜੇ ਬਹਿਣੀਵਾਲ ਗੋਤ ਦੇ ਨੇ ਖਾਸ ਕਰਕੇ।
ਅਸੀਂ ਤਾਂ ਫਿਰ ਬੈ ਸਾਨੂੰ ਵੀ ਫਿਰ ਵਹਿਮ ਜਿਹੀ ਰਿਹਾ। ਪਾਪਾ ਜੀ ਕਹਿੰਦੇ ਵੀ ਪਾਉਣਾ ਨਹੀਂ ਹੈਗਾ ਉੱਤੇ ਕਮਰਾ, ਕੋਈ ਬਣਾਉਣਾ ਨਹੀਂ ਹੈਗਾ। ਚਲੋ ਨੀਚੀ ਬਹੁਤ ਹੈ ਜੀ, ਇਕੱਲੇ ਇਕੱਲੇ ਬੱਚੇ ਹੁੰਦੇ ਨੇ, ਹਾਂ ਇੰਨਾ ਵੀ ਕੀ ਕਰਨਾ ਹੁੰਦਾ, ਕਾਹਦੇ ਵਾਸਤੇ ਇੰਨਾ ਖਰਚਾ ਕਰਨਾ ਹੁੰਦਾ ਹੈ ਨਾ। ਅਤੇ ਬਾਕੀ ਹੁਣ ਉੱਪਰ ਕੌਣ ਚੜ੍ਹਦਾ, ਇੰਨੀਆਂ ਸਫਾਈਆਂ ਕਿਤੋਂ ਹੁੰਦੀਆਂ ਨੇ ਹੈ ਨਾ, ਕੰਮ ਦਾ ਟਾਈਮ ਹੈਗਾ ਬਾਕੀ ਹੈ ਨਾ, ਕੰਮ ਨੇਗੇ ਨਾਲ ਬਿਜ਼ਨਸ ਨੇਗੇ, ਇੰਨਾ ਵੀ ਕੰਮ ਨਹੀਂ ਹੁੰਦਾ ਹੈਗਾ, ਜ਼ਿਆਦਾ ਸੈਟਿੰਗ ਨਹੀਂ ਆਉਂਦੀ। ਫਿਰ ਉੱਪਰੋਂ ਬਸ ਸਾਨੂੰ ਵਹਿਮ ਜਿਹੀ ਰਿਹਾ, ਅਸੀਂ ਉੱਪਰੋਂ ਵੀ ਅਸੀਂ ਨਹੀਂ ਵੀ ਨਹੀਂ ਬਣਾਈ ਹੈਗੀ, ਸਿਰਫ ਬਸ ਪੌੜੀਆਂ ਛੱਤੀਆਂ ਨੇ, ਜੇ ਤੁਹਾਨੂੰ ਦਿਖਾਵਾਂਗੇ। ਬਸ ਐਂ ਪੌੜੀਆਂ ਛੱਤ ਕੇ ਉੱਪਰ ਬਸ ਛੱਤ ਪਾਈ, ਉੱਪਰੋਂ ਡਿਜ਼ਾਇਨਿੰਗ ਬਾਹਰੋਂ ਤਾਂ ਇੱਦਾਂ ਲੱਗਦਾ ਹੈਗਾ ਵੀ ਉੱਪਰੋਂ ਹੈਗਾ, ਪਰ ਊਂ ਸਾਡੇ ਪਿੰਡ ਦੇ ਮੰਨ ਕੇ ਚੱਲੋ ਤੁਸੀਂ ਸੌ ਚੋਂ ਅੱਸੀ ਪਰਸੈਂਟ ਲੋਕਾਂ ਦੇ ਇਸ ਤਰ੍ਹਾਂ ਪੌੜੀਆਂ ਛੱਤੀਆਂ ਹੋਈਆਂ ਨੇ, ਵੀਹ ਕੁ ਪਰਸੈਂਟ ਲੋਕਾਂ ਨੇ ਕਮਰੇ ਬਣਾ ਲਏ ਉੱਤੇ। ਅਤੇ ਚਲੋ ਜੀ, ਜਿਵੇਂ ਅਗਲੇ ਨੂੰ ਠੀਕ ਲੱਗਦਾ ਹੈ ਨਾ, ਜਿਵੇਂ ਵਧੀਆ ਲੱਗਦਾ ਉਵੇਂ ਅਗਲਾ ਕਰ ਲੈਂਦਾ। ਪਰ ਚਲੋ ਸਾਨੂੰ ਵਹਿਮ ਤੀ, ਅਸੀਂ ਉੱਪਰ ਨਹੀਂ ਬਣਾਈ। ਉੱਧਰ ਦੂਜੀ ਕੋਠੀ 'ਤੇ ਵੀ ਨਹੀਂ ਅਸੀਂ ਬਣਾਇਆ ਸੀਗਾ ਉੱਪਰਲੇ ਪਾਸੇ, ਉਹਦੇ ਵੀ ਪੌੜੀਆਂ ਛੱਤੀਆਂ ਹੋਈਆਂ ਨੇ ਅਤੇ ਇਹਦੇ ਵੀ ਐਵੇਂ ਪੌੜੀਆਂ ਛੱਤ ਲਈਆਂ। ਚੱਲ ਨਾਲੇ ਇੱਕੋ ਜਿਹਾ ਰਹਿੰਦਾ ਹੈ ਨਾ ਸਾਰਾ ਕੁਛ। ਅਤੇ ਚਲੋ ਵਾਹਿਗੁਰੂ ਕਰੇ ਜੀ ਪਰਮਾਤਮਾ ਹੌਲੀ ਹੌਲੀ ਕੰਮ ਹੈ ਜਿਹੜਾ ਹੈ ਨਾ ਪੂਰ ਚੜ੍ਹ ਜਾਵੇ ਜੂਗਾ। ਚਲੋ ਫਿਰ ਉਸ ਤੋਂ ਬਾਅਦ ਹੈ ਨਾ ਆਪਾਂ ਆਪਣੀ ਸੈਟਿੰਗ ਹੈ ਜਿਹੜੀ ਹੋ ਜੂਗੀ। ਬਾਕੀ ਮਿਸਤਰੀ ਵੀ ਥੋੜ੍ਹਾ ਜਿਹਾ ਹੌਲੀ ਹੌਲੀ ਹੀ ਚੱਲਦੇ ਨੇ। ਬਾਕੀ ਹੈ ਨਾ ਕਹਿੰਦੇ ਹੁੰਦੇ ਨੇਗੇ ਮਿਸਤਰੀ ਮਿਲਦੇ ਵੀ ਨਹੀਂ, ਔਖੇ ਵੀ ਬਹੁਤ ਮਿਲਦੇ ਨੇਗੇ। ਮਿਸਤਰੀ ਨੂੰ ਲਿਆਉਂਦੇ ਹੈਗੇ ਉਦੋਂ ਵੀ ਹੱਥ ਬੰਨ੍ਹ ਬੰਨ੍ਹ ਕੇ ਲਿਆਉਂਦੇ ਹਾਂ ਵੀ ਲੱਗੋ ਭਾਈ ਸਾਡਾ ਕੰਮ ਕਰੋ, ਜ਼ਰੂਰੀ ਹੈ। ਜਦੋਂ ਕੱਢਣੇ ਪੈਂਦੇ ਨੇ ਉਦੋਂ ਵੀ ਹੱਥ ਬੰਨ੍ਹ ਕੇ ਕੱਢਣੇ ਪੈਂਦੇ ਨੇ ਤਾਂ ਵੀ। ਚਲੋ ਠੀਕ ਹੈ ਜੀ, ਬਾਕੀ ਵਧੀਆ ਲੱਗਦਾ ਹੈਗਾ, ਪਰਿਵਾਰ ਵਧੀਆ, ਸਾਰਾ ਕੁਛ ਵਧੀਆ ਚੱਲੀ ਜਾਂਦਾ ਪਰਮਾਤਮਾ ਦੀ ਕਿਰਪਾ ਨਾਲ। ਇਸ ਤਰ੍ਹਾਂ ਹੈ ਨਾ ਪ੍ਰੇਮ ਪਿਆਰ ਬਣਾਈ ਰੱਖੇ ਸੱਚੇ ਪਾਤਸ਼ਾਹ ਵਾਹਿਗੁਰੂ। ਪਰਮਾਤਮਾ ਦਾ ਦਿੱਤਾ ਬਹੁਤ ਕੁਛ ਹੈ ਜੀ, ਉਹਦੇ ਦਿੱਤੇ 'ਤੇ ਖੁਸ਼ ਹਾਂ ਜਿੰਨਾ ਵੀ ਉਹਨਾਂ ਨੇ ਦਿੱਤਾ ਹੈਗਾ, ਬਹੁਤ ਕੁਛ ਦਿੱਤਾ ਜੀ ਵਾਹਿਗੁਰੂ ਜੀ ਨੇ। ਚਲੋ ਜੀ, ਆਪਦਾ ਬਿਜ਼ਨਸ ਦਾ ਆਪਾਂ ਨੂੰ ਸ਼ੌਂਕ ਤੀਗਾ, ਆਪਾਂ ਨੂੰ ਸ਼ੁਰੂ ਤੋਂ ਬਚਪਨ ਤੋਂ ਸ਼ੌਂਕ ਤੀਗਾ ਆਪਾਂ ਨੂੰ ਸਿਲਾਈ ਕਢਾਈ ਦਾ ਕੰਮ ਜਿਹੜਾ ਸੀ, ਕੁਮਾਰੀਆਂ ਹੁੰਦੀਆਂ ਤੀ ਕਰਦੀਆਂ ਹੁੰਦੀਆਂ ਸੀ। ਸਾਡੇ ਤਿੰਨੇ ਭੈਣ ਭਰਾਵਾਂ ਦੀਆਂ ਨਾ ਕੱਪੜੇ ਦੀਆਂ ਦੁਕਾਨਾਂ ਨੇ ਜੀ, ਤਿੰਨੇ ਭੈਣ ਭਰਾਵਾਂ ਦੇ ਬਿਜ਼ਨਸ ਨੇ ਸਾਡੇ ਆਪੋ ਆਪਦੇ, ਸਾਨੂੰ ਸ਼ੌਂਕ ਹੈ ਤੀ ਬਿਜ਼ਨਸ ਕਰਨ ਦਾ। ਚਲੋ ਹੁਣ ਹੈ ਨਾ YouTube 'ਤੇ ਆਪਾਂ ਵੀਡੀਓ ਪਾਉਣ ਲੱਗ ਗਏ, ਉਸ ਤੋਂ ਬਾਅਦ ਆਪਣਾ ਔਨਲਾਈਨ ਹੈ ਜਿਹੜਾ ਉਹ ਵੀ ਕੰਮ ਸ਼ੁਰੂ ਹੋ ਗਿਆ। ਪਰਮਾਤਮਾ ਦੀ ਕਿਰਪਾ ਨਾਲ ਸਾਰੀਆਂ ਸੈਟਿੰਗਾਂ ਸਹੀ ਆਈ ਜਾਂਦੀਆਂ ਨੇ ਜੀ ਵਾਹਿਗੁਰੂ ਦੀ ਕਿਰਪਾ ਨਾਲ। ਇਸ ਤਰ੍ਹਾਂ ਪਰਮਾਤਮਾ ਕਿਰਪਾ ਬਣਾ ਕੇ ਰੱਖੇ ਜੀ ਹੈ ਨਾ, ਦੁਨੀਆ ਦੀਆਂ ਲੋਕਾਂ ਦੀਆਂ ਮਾੜੀਆਂ ਨਜ਼ਰਾਂ ਤੋਂ ਬਚਾ ਕੇ ਰੱਖੇ, ਆਪਣੇ ਨਾਲ ਚੰਗੇ ਚੰਗੇ ਲੋਕ ਜੁੜਨ ਅਤੇ ਆਪਾਂ ਨੂੰ ਹੌਸਲਾ ਦੇਣ ਹੈ ਨਾ, ਆਪਣਾ ਇਸ ਤਰ੍ਹਾਂ ਕੰਮ ਹੈ ਜਿਹੜਾ ਅੱਗੇ ਚੱਲਦਾ ਰਹੇ ਵਾਹਿਗੁਰੂ ਦੀ ਕਿਰਪਾ ਨਾਲ। ਸੱਚੇ ਪਾਤਸ਼ਾਹ ਅੱਗੇ ਹੀ ਅਰਦਾਸ ਵੀ ਮਨ ਨੀਵਾਂ ਰੱਖੇ ਵਾਹਿਗੁਰੂ। ਸਭ ਨੇ ਆਪੋ ਆਪਦੀ ਕਿਸਮਤ ਖਾਣੀ ਹੈ ਜੀ, ਆਪੋ ਆਪਦੇ ਕਰਮ ਖਾਣੇ ਨੇ। ਆਪਾਂ ਤਾਂ ਇਹੀ ਅਰਦਾਸ ਕਰਦੇ ਪਰਮਾਤਮਾ ਅੱਗੇ ਵੀ ਸਾਰੇ ਧੀਆਂ ਪੁੱਤਾਂ ਨੂੰ ਪਰਮਾਤਮਾ ਸਿੱਧੇ ਰਸਤੇ ਚੱਲਣ ਦਾ ਬਲ ਬਖਸ਼ੇ ਹਰੇਕ ਦੇ ਹਨਾ ਧੀ ਪੁੱਤ ਨੂੰ। ਸਾਰੇ ਆਪੋ ਆਪਦੀਆਂ ਮਿਹਨਤਾਂ ਕਰਕੇ ਆਪੋ ਆਪਦੀਆਂ ਤਰੱਕੀਆਂ ਜਿਹੜੀਆਂ ਲੈਣ। ਸ਼ਾਮ ਦੇ ਸੱਤ, ਸਾਢੇ ਕੁ ਸੱਤ ਵੱਜੇ ਨੇ ਜੀ। ਬਸ ਅੱਜ ਛੇਤੀ ਆ ਗਈ ਸੀ ਥੋੜ੍ਹਾ ਜਿਹਾ ਦੁਕਾਨ ਤੋਂ, ਹਨੇਰੀ ਜਿਹੀ ਦਾ ਮੌਸਮ ਹੋ ਗਿਆ ਸੀਗਾ ਥੋੜ੍ਹਾ ਜਿਹਾ, ਮੈਂ ਦੁਕਾਨ ਤੋਂ ਛੇਤੀ ਆ ਗਈ। ਅਤੇ ਬਸ ਅੱਜ ਮੈਂ ਗੋਹਾ ਕੂੜਾ ਨਿਬੇੜ ਕੇ ਛੱਤ 'ਤੇ ਦੇਖਣ ਆਈ ਸੀ ਵੀ ਮਿੱਟੀ ਮੁੱਟੀ ਪਾਤੀ ਹੈ ਨਾ, ਮਿਸਤਰੀਆਂ ਨੇ ਨਿਬੇੜਤਾ ਕੰਮ ਜਾਂ ਹਾਲੇ ਲੱਗੇ ਰਹੇ ਨੇਗੇ। ਜ਼ਰੂਰ ਦੱਸਿਓ ਜੀ ਤੁਹਾਨੂੰ ਖੇਤਾਂ ਵਾਲਾ ਮਾਹੌਲ ਕਿਸ ਤਰ੍ਹਾਂ ਦਾ ਲੱਗਦਾ। ਜਿਹੜੇ ਪਿੰਡ 'ਚ ਰਹਿੰਦੇ ਨੇ ਭੈਣ ਭਰਾ, ਖੇਤਾਂ 'ਚ ਰਹਿੰਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦਾ ਲੱਗਦਾ ਖੇਤਾਂ ਦਾ ਮਾਹੌਲ, ਵਧੀਆ ਲੱਗਦਾ ਉਹਨਾਂ ਨੂੰ?
ਵੈਸੇ ਸਾਨੂੰ ਐਂ ਜਮੀ ਨਹੀਂ ਲੱਗਦਾ, ਕਿਉਂਕਿ ਅਸੀਂ ਇੱਥੇ ਰਹਿੰਦੇ ਜੀ ਸੱਤ ਅੱਠ ਘਰਾਂ ਸੀ, ਸਾਨੂੰ ਇਸ ਤਰ੍ਹਾਂ ਲੱਗਦੀ ਨਹੀਂ, ਕਿਉਂਕਿ ਬਾਕੀ ਪਿੰਡ ਦੇ ਵਿੱਚੋਂ ਵੀ ਅਸੀਂ ਜ਼ਿਆਦਾ ਦੂਰ ਨਹੀਂ ਹੈਗੇ। ਪਿੰਡ ਤੋਂ ਅੱਧਾ ਪੌਣਾ ਕੁ ਕਿਲੋਮੀਟਰ ਰਸਤਾ ਜਿੱਥੇ ਅਸੀਂ ਰਹਿੰਦੇ ਹੈਗੇ ਸੜਕ ਦੇ ਉੱਤੇ ਬਾਕੀ ਸਾਡੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਨੀਚੇ, ਕੰਮ ਕਰਦੇ ਹਾਂ। ਬਸ ਇਹ ਕੰਮ ਤਾਂ ਸਾਰੇ ਨਿਬੜੇ ਗਏ ਸੀ ਤਕਰੀਬਨ, ਰੋਟੀ ਰੋਟੀ ਖਾਣੀ ਰਹਿੰਦੀ ਆ ਹਾਲੇ ਸ਼ਾਮ ਦੀ। ਫਿਰ ਗਲੀ 'ਚ ਇੱਕ ਦੋ ਗੇੜੇ ਦੇ ਲਾਂਗੇ, ਬਸ ਰੂਟੀਨ ਬਣਿਆ ਹੋਇਆ ਡੇਲੀ ਦਾ, ਰੋਟੀ ਖਾ ਕੇ ਹੈ ਨਾ ਪੰਜ ਸੱਤ ਕੁ ਮਿੰਟ ਤੁਰਨ ਦਾ ਵੀ ਚਲੋ ਸੈਰ ਹੋ ਜਾਂਦੀ ਹੈ। ਬਾਕੀ ਮੈਂ ਤੁਹਾਨੂੰ ਦੱਸਿਆ ਵੀ ਖੇਤਾਂ 'ਚ ਵੈਸੇ ਹੀ ਵਧੀਆ ਲੱਗਦਾ ਵੀ ਸ਼ਾਮ ਨੂੰ ਤੁਰੀਏ, ਗੇੜੇ ਦਈਏ ਹੈ ਨਾ। ਦਿਨ 'ਚ ਤਾਂ ਹੁਣ ਦੇਖੋ ਜੀ ਕਿਸੇ ਦੇ ਜਾਇਆ ਨਹੀਂ ਜਾਂਦਾ ਕਿਉਂਕਿ ਕੰਮ ਨਹੀਂ, ਬਾਕੀ ਕਿਸੇ ਦੇ ਆਦਤ ਤੋਂ ਬਸ ਆਦਤ ਹੀ ਪਈ ਹੋਈ ਹੈਗੀ। ਐ ਨਹੀਂ ਹੈਗਾ ਵੀ ਸਾਡਾ ਕਿਸੇ ਨਾਲ ਪ੍ਰੇਮ ਪਿਆਰ ਨਹੀਂ, ਅਸੀਂ ਜਾਂਦੇ ਨਹੀਂ ਕਿਸੇ ਦੇ, ਪਰ ਬਸ ਇਹ ਸ਼ੁਰੂ ਤੋਂ ਹੀ ਆਦਤ ਹੈਗੀ, ਕਿਉਂਕਿ ਆਪਾਂ ਆਪਦੇ ਕੰਮ ਕਿੱਤੇ ਲੱਗੇ ਹੋਏ ਆ ਜੀ। ਦਿਨੇ ਸਾਰਾ ਦਿਨ ਕੰਮ ਧੰਦਿਆਂ 'ਚ ਲੰਘ ਜਾਂਦਾ ਆਪਦਾ ਹੈ ਨਾ। ਸਵੇਰ ਦੇ ਕੰਮ ਧੰਦੇ ਕਰਕੇ ਦੁਕਾਨ 'ਤੇ ਜਾਣਾ, ਸ਼ਾਮ ਨੂੰ ਫੇਰ ਆ ਕੇ ਕੰਮ ਧੰਦੇ ਹੋ ਜਾਂਦਾ ਵੀ ਇੱਧਰ ਆਪਦਾ ਕੋਠੀ 'ਚ ਗੇੜੇ ਦੇ ਲਏ, ਰੋਟੀ ਖਾ ਕੇ ਇੱਧਰ ਤੁਰ ਤੁਰ ਫਿਰ ਲਏ। ਬਸ ਇਹ ਸ਼ੁਰੂ ਤੋਂ ਹੀ ਆਦਤ ਹੈ ਜੀ, ਬਿਨਾਂ ਕੰਮ ਤੋਂ ਵੀ ਜਾਣ ਦਾ ਕਿਸੇ ਦੇ ਮਨ ਹੀ ਨਹੀਂ ਕਰਦਾ, ਆਦਤ ਹੀ ਪਈ ਹੋਈ ਹੈ ਸ਼ੁਰੂ ਤੋਂ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਾਂਦੇ ਹਾਂ ਹੁਣ ਨੀਚੇ।